ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ MTV Matharu ਵਾਲਾ ਚੈਨਲ ਤੇ ਅੱਜ ਅਸੀਂ ਵਿਧਾਨ ਸਭਾ ਹਲਕਾ ਬਾਘਾ ਪੁਰਾਣਾ ਦੇ ਪਿੰਡ ਸੁਖਾਨੰਦ ਤੋਂ ਵਿੱਚੋਂ ਹੀ ਇੱਕ ਪਿੰਡ ਜਿਹੜਾ ਸੰਤੂ ਵਾਲਾ ਅਲੱਗ ਹੋ ਕੇ ਬੱਝਾ ਹੋਇਆ ਹੈ। ਉਸ ਪਿੰਡ ਦੇ ਜਿਹੜੇ ਕੁਝ ਵਾਸੀ ਨੇ ਉਹ ਖੇਤਾਂ ਦੇ ਵਿੱਚ ਵੀ ਵਸਦੇ ਨੇ। ਸੋ ਉਹਨਾਂ ਦੀਆਂ ਕੁਝ ਸਮੱਸਿਆਵਾਂ ਨੇ ਜਿਹੜੀਆਂ ਪਿਛਲੇ ਲਗਭਗ ਲੰਬੇ ਸਮੇਂ ਤੋਂ ਨੇ, ਉਹ ਜਿਉਂ ਦੀਆਂ ਤਿਉਂ ਨੇ। ਵੱਖ-ਵੱਖ ਸਰਕਾਰਾਂ ਬੇਸ਼ੱਕ ਇਸ ਵਿਧਾਨ ਸਭਾ ਹਲਕੇ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਐਮਐਲਏ ਆਏ, ਪਰ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਸਿਰਫ ਤੇ ਸਿਰਫ ਜਿਹੜੇ ਲਾਰੇ ਹੀ ਮਿਲੇ, ਇਸ ਜਿਹੜੇ ਵਸਿੰਦਿਆਂ ਨੂੰ ਇੱਥੋਂ ਦਾ ਵਿਕਾਸ ਨਹੀਂ ਹੋ ਸਕਿਆ। ਸੋ ਇਸ ਜਿਹੜੇ ਮੁਹੱਲੇ ਦੇ ਵਿੱਚ ਜਿਹੜੇ ਵਾਸੀ ਰਹਿੰਦੇ ਨੇ ਉਹ ਬੇਹੱਦ ਮਾੜੀ ਸਥਿਤੀ ਦਾ ਜਿਹੜਾ ਹੈਗਾ ਸਾਹਮਣਾ ਉਹਨਾਂ ਨੂੰ ਬਾਰਿਸ਼ ਦੇ ਦਿਨਾਂ ਵਿੱਚ ਕਰਨਾ ਪੈਂਦਾ, ਕਿਉਂਕਿ ਇੱਥੋਂ ਦੀਆਂ ਜਿਹੜੀਆਂ ਗਲੀਆਂ ਨੇ ਹਜੇ ਤੱਕ ਵੀ ਕੱਚੀਆਂ ਨੇ। ਸੋ ਆਪਾਂ ਜਿਹੜੀ ਸਾਰੀ ਗੱਲਬਾਤ ਵੀ ਕਰਾਂਗੇ, ਇਹ ਜਿਹੜੀ ਹੈਗੀ ਹੈ ਇਹ ਰਿਹਾਇਸ਼ ਕਦੋਂ ਤੋਂ ਇੱਥੇ ਬਣੀ ਹੋਈ ਹੈ ਤੇ ਕਿਹੜੀਆਂ-ਕਿਹੜੀਆਂ ਸਰਕਾਰਾਂ ਦੇ ਸਮੇਂ ਦਰਮਿਆਨ ਉਹਨਾਂ ਜਿਹੜੇ ਇਸ ਮੁਹੱਲੇ ਦੇ ਵਾਸੀ ਨੇ ਉਹਨਾਂ ਨੇ ਕਿਹਨਾਂ-ਕਿਹਨਾਂ ਨੂੰ ਬੇਨਤੀਆਂ ਕੀਤੀਆਂ ਤੇ ਕੀ-ਕੀ ਉਹਨਾਂ ਨੂੰ ਪ੍ਰਾਪਤ ਹੋਇਆ, ਕੀ ਕਿਸੇ ਨੇ ਕੋਈ ਉਹਨਾਂ ਨੂੰ ਵਾਅਦਾ ਕੀਤਾ ਲਾਉਣ ਦਾ, ਇੱਥੇ ਕੋਈ ਖੜਵੰਜਾ ਜਾਂ ਕੋਈ ਸੜਕ ਬਣਾਉਣ ਦਾ, ਜਾਂ ਸਾਰੀ ਉਹ ਗੱਲਬਾਤ ਆਪਾਂ ਨਾਲ ਦੀ ਨਾਲ ਜਿਹੜੀਆਂ-ਜਿਹੜੀਆਂ ਗਲੀਆਂ ਕੱਚੀਆਂ ਨੇ ਉਹ ਵੀ ਜਿਹੜੀਆਂ ਹੈਗੀਆਂ ਇਹਨਾਂ ਮੁਹੱਲੇ ਦੇ ਵਾਸੀਆਂ ਤੋਂ ਜਾਣਾਂਗੇ ਕਿ ਕਿੱਧਰਲੀ ਕਿੱਧਰਲੀ ਸਾਈਡ ਹੈਗੀ ਹੈ ਉਹ ਇਹ ਸਾਈਡ ਕੱਚੀਆਂ ਨੇ। ਸੋ ਦੇਖ ਸਕਦੇ ਹਾਂ ਸਭ ਤੋਂ ਪਹਿਲਾਂ ਜਿਹੜੀ ਆਹ ਗਲੀ ਹੈ ਲਗਭਗ 12, 13 ਜਾਂ 15 ਫੁੱਟ ਦੇ ਕਰੀਬ ਹੈ, ਇਹ ਵੀ ਹਜੇ ਤੱਕ ਕੱਚੀ ਦਿਖਾਈ ਦੇ ਰਹੀ ਹੈ। ਸੋ ਗੱਲਬਾਤ ਆਪਾਂ ਨਾਲ ਨਾਲ ਕਰਦੇ ਕਰਦੇ ਇਹਨਾਂ ਤੋਂ ਜਾਣਾਂਗੇ ਕਿ ਇਹ ਕਿੱਥੋਂ ਕਿੱਥੋਂ ਤੱਕ ਨੇ ਤੇ ਕਿਹੜੇ ਕਿਹੜੇ ਘਰਾਂ ਦੀਆਂ ਇਹ ਗਲੀਆਂ ਨੇ ਜੋ ਹਜੇ ਤੱਕ ਵੀ ਕੱਚੀਆਂ ਨੇ।
ਹਾਂਜੀ, ਸਤਿ ਸ੍ਰੀ ਅਕਾਲ। ਟਾਈਮ ਟੀਵੀ ਮਠਾੜੂ ਚੈਨਲ ਨੂੰ ਸਤਿ ਸ੍ਰੀ ਅਕਾਲ ਵੀਰ ਜੀ। ਸਾਡੇ ਇੱਥੇ 15 ਘਰ ਹੈ ਜੀ। ਅਸੀਂ ਇੱਥੋਂ ਸਾਡੇ ਘਰ ਹੈਗੇ ਰਸੀ 15 ਘਰ। ਤੇ 2007 ਚ ਅਸੀਂ ਇੱਥੇ ਆਪਣੀ ਰਿਹਾਇਸ਼ ਕਰ ਲਈ ਸੀਗੀ ਜੀ। ਤੇ ਸਾਡੇ ਬਿਲਕੁਲ ਆਹ ਦੇਖ ਲਓ ਜੀ ਤੁਸੀਂ, ਕੱਚਾ ਰਸਤਾ ਇੱਥੇ। ਤੇ ਇਹਨੂੰ ਅਸੀਂ
ਜਿਹੜੀ ਕਿੰਨੀ ਕਿੰਨੀ ਆਬਾਦੀ ਹੈ ਇਸ ਜਿਹੜਾ ਆਪਣਾ ਇੱਥੇ ਖੇਤਾਂ ਦੇ ਵਿੱਚ ਇਹ ਪੂਰਾ ਮੁਹੱਲਾ ਵਸਿਆ ਹੋਇਆ ਹੈ?
ਇਹ 15 ਘਰ ਆ ਤਕਰੀਬਨ ਜੀ।
15 ਘਰ ਹੈ। ਕਿਹੜੇ ਕਿਹੜੇ ਘਰ ਹੈ, ਕੀ ਕੀ ਨਾਮ ਦੇ ਇੱਥੇ ਜਿਹੜੇ ਰਹਿੰਦੇ ਬਾਈ?
ਇਹਦੇ ਵਿੱਚ ਆਪਣਾ ਅਸੀਂ ਆਪਦੇ ਸਗੇ ਸੰਬੰਧੀ ਰਹਿੰਦੇ ਇੱਥੇ ਸਾਰੇ, ਜਿਵੇਂ ਦਰਸ਼ਨ ਸਿੰਘ ਜੀ।
ਮੁਖਤਿਆਰ ਸਿੰਘ ਜੀ। ਕਰਤਾਰ ਸਿੰਘ ਦੇ ਬੇਟਾ ਪ੍ਰੇਮ ਸਿੰਘ ਜੀ।
ਠੀਕ ਹੈ।
ਠੀਕ ਹੈ, ਜੋਰਾ ਸਿੰਘ ਜੀ। ਉਹਨਾਂ ਦੇ ਬੇਟੇ ਦਾ ਘਰ ਹੈਗਾ ਕਾਕੂ ਸਿੰਘ ਜੀ, ਅਲੱਗ ਘਰ ਪਾਇਆ ਉਹਨਾਂ ਨੇ।
ਇੱਥੇ ਆ ਕੇ ਰਿਹਾਇਸ਼ ਖਤਮ ਹੋ ਜਾਂਦੀ ਹੈ?
ਹਾਂ, ਰਿਹਾਇਸ਼ ਆ ਇੱਥੇ ਖਤਮ ਹੋ ਜਾਂਦੀ ਹੈ ਜੀ, ਹਾਂਜੀ। ਤੇ ਇੱਕ ਹੈਗਾ ਜੀ ਆਪਣਾ ਜਗਸੀਰ ਸਿੰਘ ਸਨ ਬਲਵੰਤ ਸਿੰਘ ਜੀ। ਹਰਭਜਨ ਸਿੰਘ ਜੀ।
ਠੀਕ ਹੈ।
ਮੁਖਤਿਆਰ ਸਿੰਘ। ਤੇ ਇਹ ਘਰ ਮੁਖਤਿਆਰ ਸਿੰਘ ਦੇ ਬੇਟੇ ਨੇ ਪਾਇਆ, ਗੁਰਮੀਤ ਸਿੰਘ ਨੇ ਜੀ।
ਠੀਕ ਹੈ।
ਤੇ ਕੁੱਲ ਮਿਲਾ ਕੇ 15 ਘਰਾਂ ਦਾ ਵੇਰਵਾ ਇੱਥੇ ਪੈਂਦਾ ਜੀ ਸਾਡੇ।
ਲਗਭਗ ਕਿੰਨੇ ਕੁ ਜਿਹੜੀ ਹੈਗੀ ਹੈ ਵੋਟ ਪ੍ਰਤੀਸ਼ਤ ਜੇ ਆਪਾਂ ਗੱਲ ਕਰੀਏ ਤਾਂ ਕਿੰਨੀਆਂ ਇੱਥੇ ਜਿਹੜੀ ਵੋਟ ਹੈਗੀ ਹੈ ਤੁਹਾਡੀ ਭੁਗਤਦੀ ਹੈ ਇਸ ਮੁਹੱਲੇ ਦੇ ਵਿੱਚੋਂ?
ਹਾਂ, ਮੰਨ ਲਓ ਤੁਸੀਂ ਆਪਣਾ 40-45 ਵੋਟਾਂ ਹੈਗੀਆਂ।
ਇਹ ਲਗਭਗ 15-17 ਸਾਲ ਤੋਂ ਇੱਥੇ ਤੁਹਾਡੀ ਰਿਹਾਇਸ਼ ਬਣੀ ਹੋਈ?
ਹਾਂਜੀ, 2007 ਚ ਅਸੀਂ ਆਪਣਾ ਤੁਹਾਨੂੰ ਸੰਨ ਵੀ ਦਿਖਾਇਆ, ਘਰੇ ਲੱਗਿਆ ਸੀ ਸਾਡਾ।
ਹੂੰ ਹੂੰ
ਹਾਂ, 2007 ਚ ਹੀ ਇੱਥੇ ਰਿਹਾਇਸ਼ ਸਾਡੀ ਕਰ ਲਈ।
ਤੇ ਜਿਹੜੀ ਸਮੱਸਿਆ ਹੈ ਆਪਾਂ ਨੂੰ ਇਸ ਜੇ ਇੱਥੇ ਰਹਿਣ ਤੋਂ ਬਾਅਦ ਜਿਹੜੀ ਕੱਚੇ ਨੇ ਰਸਤੇ, ਇਹਦੇ ਸੰਬੰਧੀ ਕਿਸੇ ਰਾਜਨੀਤਿਕ ਆਗੂ ਨੂੰ ਤੁਸੀਂ ਪਹਿਲਾਂ ਨਹੀਂ ਇੱਥੇ ਕੋਈ ਜਾਣਕਾਰੀ ਦਿੱਤੀ ਵੀ ਇੱਥੇ ਭਾਈ ਕੱਚਾ ਹਾਲ ਹੈ ਜਿਹੜਾ ਸਾਡਾ ਮੰਦਾ ਹਾਲ ਹੈ ਇੱਥੇ ਜਾਂ?
ਨਹੀਂ, ਅਸੀਂ ਸਮੇਂ ਦੀਆਂ ਸਰਕਾਰਾਂ ਨੂੰ, ਸਮੇਂ ਦੀਆਂ ਸਰਕਾਰਾਂ ਜਿਵੇਂ ਅਕਾਲੀ ਦਲ, ਕਾਂਗਰਸ, ਹੁਣ ਮੌਜੂਦਾ ਸਰਕਾਰ ਆਮ ਆਦਮੀ ਦੀ ਹੈ, ਅਸੀਂ ਸਾਰਿਆਂ ਨੂੰ ਕੋਈ ਬੇਨਤੀ ਕੀਤੀ ਹੈ, ਪਰ ਸਾਡੀ ਸੁਣਵਾਈ ਕਿਸੇ ਨੇ ਨਹੀਂ ਕੀਤੀ।
ਅੱਛਾ। ਸੋ ਜਿਹੜੀਆਂ ਕੀ ਔਕੜਾਂ ਕੀ ਆਉਂਦੀਆਂ ਇਸ ਕੱਚੇ ਰਸਤੇ ਦੇ ਨਾਲ ਤੁਹਾਨੂੰ?
ਔਕੜਾਂ ਜੀ, ਸਾਡੇ ਹੁਣ ਬੱਚੇ ਪੜ੍ਹਦੇ ਜੀ, ਸੁਖਾਨੰਦ ਪੜ੍ਹਦੇ ਆ। ਤਾਂ ਸਾਡੇ ਇੱਥੇ ਬੱਸ ਵੀ ਨਹੀਂ ਲੈ ਕੇ ਆਉਂਦੇ ਜੀ ਬੱਚੇ। ਹੁਣ ਸਾਡੇ ਹੈਗੇ 8-10 ਬੱਚੇ ਹੈਗੇ ਆ। ਤੇ ਘਰ ਦੇ ਵਿੱਚ ਦੋ ਦੋ ਬੱਚੇ ਹੈਗੇ ਤਾਂ ਵੀ ਹਨਾ 8-10 ਬੱਚੇ ਬਣਦੇ ਤੇ ਉਹਨਾਂ ਨੂੰ ਜਾਣ ਦੀ ਬਹੁਤ ਮੁਸ਼ਕਲ ਹੁੰਦੀ ਹੈ ਜੀ।
ਸੋ ਆਹ ਥੋੜਾ ਜਿਹਾ ਟੋਟਾ ਆਹ ਜਿਹੜਾ ਪੱਕਾ ਹੈਗਾ ਇੱਥੇ ਖੜਵੰਜਾ ਲੱਗਾ ਹੋਇਆ।
ਇਹ ਕਰਤਾ ਸੀਗਾ ਪਹਿਲਾਂ ਹੀ। ਹਾਂ, ਅੱਧਾ ਕਿੱਲਾ ਬਣਿਆ ਵਾ ਇਹ।
ਇਸ ਤੋਂ ਅੱਗੇ ਜਿਹੜਾ ਕੱਚਾ ਹੈ ਉਹ ਕਿੰਨਾ ਰਸਤਾ ਹੈ ਜਿਹੜਾ ਕੱਚਾ ਹੈ ਬਣਨ ਵਾਲਾ?
ਇਹ ਮੰਨ ਲਓ ਤੁਸੀਂ ਜੀ 10 ਏਕੜ ਬਣ ਜੂਗਾ ਜੀ।
ਅੱਛਾ, 10 ਕਿੱਲੇ ਹੈ ਜਿਹੜਾ।
ਹਾਂ, 10 ਏਕੜ ਬਣ ਹਾਂਜੀ, ਕੱਚਾ ਰਸਤਾ ਬਿਲਕੁਲ।
ਕੱਚਾ ਹੈ। ਆਹ ਜਿਹੜਾ ਰਸਤਾ ਪੱਕਾ ਕੀਤਾ ਵਾ, ਇਹ ਕਿਹਨੇ ਬਣਵਾਇਆ ਸੀ?
ਇਹ ਅਕਾਲੀਆਂ ਦੀ ਸਰਕਾਰ ਮੌਕੇ ਬਣਿਆ ਸੀਗਾ ਜੀ ਇਹ।
ਅਕਾਲੀ ਦਲ ਦੀ ਸਰਕਾਰ।
ਜਸਮੇਲ ਸਰਪੰਚ ਨੇ ਬਣਾਇਆ ਸੀਗਾ ਜੀ।
ਕਿਹਨਾਂ ਨੇ?
ਸਾਡੇ ਇੱਥੇ ਸੰਤੂ ਵਾਲੇ ਦੀ ਜਸਮੇਲ ਸਰਪੰਚ।
ਅੱਛਾ, ਜਸਮੇਲ ਸਰਪੰਚ ਨੇ, ਠੀਕ ਹੈ। ਉਦੋਂ ਵੀ ਜਿਹੜੀ ਸਰਕਾਰ ਮਤਲਬ ਇੱਧਰਲਾ ਪਿੰਡ ਤੁਹਾਡਾ ਸੰਤੂ ਵਾਲਾ ਅਲੱਗ ਬਣਿਆ ਹੋਇਆ ਸੀ।
ਮੌਜੂਦਾ ਸਰਕਾਰ ਹਾਂਜੀ।
ਚਲੋ, ਜਿਹੜਾ ਰਸਤਾ ਆਪਾਂ ਕੱਚਾ ਹੈ, ਇਹਨੂੰ ਬਣੇ ਨੂੰ ਕਿੰਨੇ ਸਾਲ ਹੋ ਗਏ ਹੋਣਗੇ?
ਇਹਨੂੰ ਬਣੇ ਨੂੰ ਮੰਨ ਲਓ ਅਕਾਲੀਆਂ ਦੀ ਸਰਕਾਰ 'ਚ ਬਣਿਆ, 10 ਸਾਲ ਹੋ ਗਏ।
ਅੱਛਾ। ਸੋ ਦਰਸ਼ਕੋ, ਜਿਹੜਾ ਅੱਗੇ ਰਸਤਾ ਜਿਹੜਾ ਬੇਹੱਦ ਮਾੜਾ ਹੈ, ਅਸੀਂ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਇਹ ਜਿਹੜੀ ਹੈਗੀ ਖੇਤਾਂ ਨੂੰ ਆਉਣ ਵਾਲੀ ਇੱਕ ਪਹੀ ਦੇ ਵਾਂਗੂ ਹੈ।
ਤੇ ਜਦੋਂ ਜਿਹੜਾ ਅੱਜ ਤਾਂ ਬੇਸ਼ੱਕ ਇੱਥੇ ਬਾਰਿਸ਼ ਨਹੀਂ ਹੋਈ, ਕੱਲ ਇੱਥੇ ਬਾਰਿਸ਼ ਹੋਈ ਸੀ ਤੇ ਕੱਲ ਇੱਥੋਂ ਦਾ ਜਿਹੜਾ ਬਾਈ ਜੀ ਦੱਸ ਰਹੇ ਕਿ ਬਹੁਤ ਮੰਦਾ ਹਾਲ ਸੀ, ਇੱਥੋਂ ਦੀ ਪੈਦਲ ਲੰਘਣਾ ਵੀ ਮੁਸ਼ਕਲ ਹੋਇਆ ਹੋਊਗਾ।
ਇਹਦੀ ਚੌੜਾਈ ਹੈ ਜੀ 11 ਫੁੱਟ ਹੈ, ਪਰ ਸਾਨੂੰ ਹੁਣ ਇਹਦਾ ਪਤਾ ਨਹੀਂ ਵੀ ਇਹ 9 ਫੁੱਟ ਹੈ ਕਿੰਨਾ, ਇਹ ਸਾਨੂੰ ਪੂਰਾ ਪੱਕਾ ਕਲੀਅਰ ਨਹੀਂ।
ਸੋ ਇਹ ਵੀ ਹੈ, ਹਾਂ, ਇਹ ਵੀ ਇੱਕ ਪੱਖ ਹੈ ਵੀ ਜਿਹੜੀ ਕੁਛ ਜਿਹੜੀ ਇਹ ਪਈ ਹੈ, ਇਹ ਜਿਹੜੇ ਪਾਸੇ ਕਿਸਾਨਾਂ ਵੱਲੋਂ ਵੱਢ ਕੇ ਥੋੜੀ ਜਿਹੀ ਇਹ ਘਟੀ ਹੋਈ ਲੱਗਦੀ ਹੈ। ਇਹ ਇੱਕ ਵੱਖਰਾ ਪੱਖ ਹੈ। ਚਲੋ ਨਾਲ ਜਿਹੜੀ ਸਮੱਸਿਆ ਹੈਗੀ ਹੈ ਮੇਨ, ਉਹ ਹੈਗੀ ਹੈ ਵੀ ਇਹ ਰਸਤੇ ਨੂੰ ਪੱਕਾ ਹੋਣ ਦੀ ਲੋੜ ਹੈ। ਜਿਹੜਾ ਦੱਸ ਰਹੇ ਆ ਬਾਈ ਜੀ ਵੀ ਲਗਭਗ 15-17 ਸਾਲ ਹੋ ਗਏ ਇੱਥੇ ਜਿਹੜੀ ਰਿਹਾਇਸ਼ ਬਣੀ ਨੂੰ, ਪਰ ਕਿਸੇ ਵੀ ਸਰਕਾਰ ਨੇ ਇਸ ਰਸਤੇ ਨੂੰ ਪੱਕਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ।
ਹਾਂਜੀ, ਆਹ ਵੇਖੋ ਜੀ, ਆਹ ਹਾਲ ਗਾਂਹ ਆਪਣਾ ਆਈ ਜਾਂਦੀ ਹੈ, ਆਪਣਾ ਸਾਧਨ ਆਈ ਜਾਂਦਾ, ਤੇ ਹੁਣ ਤੁਹਾਨੂੰ ਲੰਘਦਿਆਂ ਨੂੰ ਆਪੇ ਹੀ ਪਤਾ ਲੱਗ ਜੂਗਾ ਵੀ।
ਸੋ ਦਰਸ਼ਕੋ, ਜਿਹੜੀ ਹਾਲਤ ਹੈ ਉਹ ਵਾਕਈ ਚਿੰਤਾਜਨਕ ਹੈ ਵੀ ਇੱਥੋਂ ਦੀ ਜਦੋਂ ਕਿਸੇ ਨੇ ਵੀ ਲੰਘਣਾ ਹੈ ਤੇ ਉਹਦੇ ਹਾਲਾਤ ਕਿਸ ਤਰ੍ਹਾਂ ਦੇ ਬਣੇ ਵੇ। ਜਿਨ੍ਹਾਂ ਨੇ ਇੱਥੋਂ ਦੀ ਇੱਕ ਅੱਧੀ ਵਾਰੀ ਲੰਘਣਾ ਹੈ, ਸੋ ਉਹ ਤਾਂ ਇੱਥੋਂ ਦੀ ਚਲੋ ਔਖਾ ਸੌਖਾ ਲੰਘ ਜੂ, ਪਰ ਜਿਨ੍ਹਾਂ ਜਿਹੜੇ ਮੁਹੱਲਾ ਨਿਵਾਸੀਆਂ ਦੇ ਇੱਥੇ ਘਰ ਨੇ, ਉਹਨਾਂ ਨੇ ਵਾਰ-ਵਾਰ ਇੱਥੋਂ ਦੀ ਲੰਘਣਾ ਹੈ ਤੇ ਉਹ ਕਿਸ ਤਰ੍ਹਾਂ ਦੇ ਹਾਲਾਤਾਂ ਚੋਂ ਲੰਘਦੇ ਹੋਣਗੇ, ਉਹ ਤੁਸੀਂ ਜਿਹੜੀਆਂ ਤਸਵੀਰਾਂ ਹੈ ਉਹ ਬੇਹੱਦ ਜਿਹੜੀਆਂ ਚਿੰਤਾਜਨਕ ਨੇ ਕਿ ਸਮੇਂ-ਸਮੇਂ ਦੀਆਂ ਸਰਕਾਰਾਂ ਇੱਥੇ ਆਈਆਂ, ਪਰ ਉਹਨਾਂ ਨੇ ਇਸ ਗੱਲ ਵੱਲ ਬਿਲਕੁਲ ਵੀ ਧਿਆਨ ਨਹੀਂ ਦਿੱਤਾ ਗਾ। ਭਾਵੇਂ ਉਹ ਅਕਾਲੀ ਦਲ ਦੀ ਸਰਕਾਰ ਹੋਵੇ, ਭਾਵੇਂ ਕਾਂਗਰਸ ਦੀ ਹੋਵੇ, ਇਹਨਾਂ ਨੇ ਇਹ ਸਾਰੀ ਜਿਹੜੀ ਸਥਿਤੀ ਦੱਸੀ ਹੈ ਵੀ ਉਹਨਾਂ ਨੇ ਹਰ ਇੱਕ ਜਿਹੜੇ ਬੰਦੇ ਨੂੰ ਇਹ ਜਿਹੜੀ ਹੈਗੀ ਆਪਦੀ ਅਪੀਲ ਦੱਸੀ ਹੈ।
ਵੇਖੋ ਜੀ।
ਤੁਸੀਂ ਦੇਖ ਸਕਦੇ ਹੋ ਕਿੱਡੇ ਕਿੱਡੇ ਟੋਏ ਹੈ, ਜਿਨ੍ਹਾਂ ਦੇ ਵਿੱਚੋਂ ਜਿਹੜੇ ਹੈਗੇ ਆ ਬੱਚੇ ਆ ਜਿਹੜੇ, ਉਹ ਹਰ ਰੋਜ਼ ਇੱਥੋਂ ਦੀ ਜਿਹੜੇ ਲੰਘ ਕੇ ਉਹ ਸਕੂਲ ਜਾਂਦੇ ਆ। ਤੇ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਦੇ ਜਿਹੜੇ ਹਾਲਾਤਾਂ ਦੇ ਵਿੱਚੋਂ ਬੱਚੇ ਗੁਜ਼ਰਦੇ ਹੋਣਗੇ ਵੀ ਇੱਥੋਂ ਦੀ ਜਿਹੜਾ ਹਰ ਰੋਜ਼ ਉਹਨਾਂ ਨੇ ਲੰਘ ਕੇ ਜਾਣਾ ਪੈਂਦਾ।
ਸਾਰਿਆਂ ਦੀ ਇਹੀ ਬੇਨਤੀ ਹੈ ਜੀ, ਇਸ ਨੂੰ ਪੱਕਾ ਕੀਤਾ ਜਾਵੇ। ਪੰਜਾਬ ਸਰਕਾਰ ਨੂੰ, ਮੌਜੂਦਾ ਸਰਕਾਰ ਨੂੰ ਸਾਡੀ ਅਪੀਲ ਹੈ ਜੀ, ਇਸ ਨੂੰ ਪੱਕਾ ਕੀਤਾ ਜਾਵੇ ਜੀ।
ਸੋ ਉਹਨਾਂ ਜਿਹੜੇ ਹੈਗੇ ਵਾਸੀ ਨੇ ਪਿੰਡ ਸੰਤੂ ਵਾਲਾ ਦੇ, ਜਿਹੜੇ ਖੇਤਾਂ ਦੇ ਵਿੱਚ ਆ ਕੇ 15-17 ਸਾਲਾਂ ਤੋਂ ਵਸੇ ਹੋਏ ਨੇ, ਸੋ ਉਹਨਾਂ ਦਾ ਜਿਹੜਾ ਰੋਸ ਹੈ ਵਾਕਈ ਜਾਇਜ਼ ਹੈ। ਉਹ ਰੋਸ ਆਪਦਾ ਜਿਹੜਾ ਜ਼ਾਹਰ ਕਰ ਰਹੇ ਹੈ ਸਮੇਂ-ਸਮੇਂ ਦੀਆਂ ਸਰਕਾਰਾਂ ਤੇ। ਜਿਹੜੀਆਂ ਲੰਘ ਗਈਆਂ ਸਰਕਾਰਾਂ, ਉਹਨਾਂ ਦਾ ਤਾਂ ਚਲੋ ਹੁਣ ਕੀ ਕਹਿ ਸਕਦੇ ਆ, ਮੌਜੂਦਾ ਸਰਕਾਰ ਨੂੰ ਅਪੀਲ ਹੈ ਵੀ ਉਹ ਇਹਨਾਂ ਜਿਹੜੇ ਬੰਦੇ ਪੀੜਤ ਨੇ ਉਹਨਾਂ ਵੱਲ ਜ਼ਰੂਰ ਇਹ ਜਿਹੜਾ ਹੈਗਾ ਧਿਆਨ ਦੇਣ ਦੀ ਲੋੜ ਹੈ।
ਸਤਿ ਸ੍ਰੀ ਅਕਾਲ ਵੀਰ ਜੀ, ਮੈਂ ਗੁਰਤੇਜ ਸਿੰਘ।
ਲੜਕਾ ਦਰਸ਼ਨ ਸਿੰਘ ਦਾ। ਇਹ ਸਾਡੇ ਨਾਲ ਇੱਥੋਂ ਸੱਤ ਅਸੀਂ ਆ ਗਏ ਸੀਗੇ। ਬਹੁਤ ਵੱਡੀ ਸਮੱਸਿਆ, ਕਿਉਂਕਿ ਬੱਚੇ ਅਸੀਂ ਵੀ ਲਗਭਗ ਇੱਥੇ ਜੇ ਆ ਕੇ ਪੜ੍ਹੇ ਸੀਗੇ ਉਸ ਟਾਈਮ। ਸਾਡੇ ਵੀ ਇਹੀ ਹਾਲਾਤ ਸੀਗੇ ਪਹਿਲਾਂ ਤੋਂ ਹੀ।
ਠੀਕ ਹੈ।
ਕਿਉਂਕਿ ਸਰਕਾਰਾਂ ਪਹਿਲਾਂ ਵੀ, ਪਹਿਲਾਂ ਅਕਾਲੀਆਂ ਦੀ ਸਰਕਾਰਾਂ ਰਹੀ ਸੀਗੀ। ਉਦੋਂ ਵੀ ਇਹੀ ਹਾਲਾਤ ਸੀਗੇ। ਉਹ ਵੀ ਵੋਟਾਂ ਲੈ ਕੇ ਚਲੇ ਗਏ। ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਈ ਹੈ। ਉਹ ਵੀ ਵੋਟਾਂ ਲੈ ਕੇ ਚਲੇ ਗਏ ਹੈ। ਉਸ ਤੋਂ ਬਾਅਦ ਹੁਣ ਮੌਕੇ ਦੀ ਸਰਕਾਰ ਇਸ ਟਾਈਮ ਝਾੜੂ ਵਾਲਿਆਂ ਦੀ ਹੈ। ਤੇ
2.5 ਸਾਲ ਹੋ ਗਏ ਜੀ।
ਆਪਣੇ ਹੁਣ ਤੁਸੀਂ ਲਾ ਲਓ ਵੀ 3 ਸਾਲ ਦੇ ਕਰੀਬ ਹੋਣ ਵਾਲਾ ਭਗਵੰਤ ਮਾਨ ਨੂੰ ਬਣੇ ਮੰਤਰੀ ਨੂੰ।
3 ਸਾਲ ਦੇ ਕਰੀਬ
ਤੇ ਤੁਸੀਂ ਐਂ ਲਾ ਲਓ ਵੀ ਹਜੇ ਕੁਝ ਵੀ ਨਹੀਂ ਸਾਡਾ ਇੱਥੇ ਹੋਇਆ ਜੀ। ਠੀਕ ਹੈ, ਕਿਉਂਕਿ ਜਾਣਾ ਆਉਣਾ ਦੇਖੋ ਤੁਸੀਂ ਕਿੰਨੇ ਆਪਣੇ ਕੰਮ ਹੁੰਦੇ ਹਨਾ। ਸ਼ਹਿਰ ਜਾਣਾ, ਕਿਤੇ ਕੱਪੜੇ ਵੀ ਲੈਣ ਜਾਣਾ, ਔਰ ਬਹੁਤ ਜਾਣ ਕੇ ਵੀ ਸਾਰੇ ਹਰ ਇੱਕ ਦੇ ਕੰਮ ਦੇ ਵਿੱਚ ਪ੍ਰੋਬਲਮ ਹੈ। ਕਿਉਂਕਿ ਸਾਧਨ ਜਮਾਂ ਹੀ ਨਹੀਂ ਲੰਘਦੀ, ਬੁਰਾ ਹਾਲ ਹੈ, ਪੈਦਲ ਲੰਘਣਾ ਪੈਂਦਾ ਇੱਥੋਂ ਜੀ। ਹਾਂ, ਕਿਉਂਕਿ ਬੱਚੇ ਵੀ ਸਾਡੇ ਚੱਕ ਕੇ ਲੰਘਾਉਣੇ ਇੱਥੋਂ ਜੀ ਅਸੀਂ।
ਕਿਉਂ ਸਬਜ਼ੀ ਭਾਜੀ ਦਾ ਕੰਮ ਕਰਦੇ ਹਾਂ ਅਸੀਂ ਸਾਰੇ, ਫਿਰ ਲੋਡਿੰਗ ਗੱਡੀ ਹੁੰਦੀ ਹੈ, ਨਹੀਂ ਲੰਘਦੀ।
ਸਾਡੇ ਇਹ ਘਰ
ਮੁਸ਼ਕਲ ਹੁੰਦੀ ਹੈ ਸਾਨੂੰ।
ਇਹ ਸਾਰੇ ਪਰਿਵਾਰ ਹੈ ਜਿਹੜੇ, ਇਹ ਸਾਰੇ ਕਿੱਤਾ ਇਹਨਾਂ ਦਾ ਕੀ ਹੈ ਮੇਨ?
15 16 ਘਰ ਨੇ
ਹਾਂ, ਸਾਡਾ ਵੀ ਕਾਸ਼ਤ ਕਰਦੇ ਹਾਂ ਅਸੀਂ।
ਇਹ ਸਾਰਾ ਹੀ ਕਿੱਤਾ ਸਾਡਾ ਖੇਤੀ ਦਾ ਹੀ ਹੈ ਕੰਮ, ਬਸ ਆਪਣਾ ਸਬਜ਼ੀ ਦਾ ਕੰਮ ਕਰਦੇ ਹਾਂ।
ਸਬਜ਼ੀਆਂ ਦੀ ਕਾਸ਼ਤ।
ਲੋਡ ਗੱਡੀ ਸਾਡੀ ਨਹੀਂ ਇੱਥੇ ਆਉਂਦੀ, ਫਿਰ ਸਾਨੂੰ ਬਾਹਰ ਹੀ ਲਾਉਣੀ ਪੈਂਦੀ ਹੈ ਕਿਤੇ ਜੀ।
ਆਹੀ ਕੰਮ ਹੈ ਸਾਡਾ।
ਬੜਾ ਮਤਲਬ ਕਿ ਮੁਸ਼ਕਲ।
ਸੋ ਸਬਜ਼ੀ ਵਾਸਤੇ ਤਾਂ ਪਹਿਲਾਂ ਲਿਆਉਣੀ, ਫਿਰ ਲੈ ਕੇ ਜਾਣੀ, ਵਾਰ-ਵਾਰ ਗੇੜੇ ਤੁਹਾਡੇ ਲੱਗਦੇ
ਬਹੁਤ ਹੈ ਜੀ, ਗੇੜੇ ਤੇ ਚੱਕਰ ਬਹੁਤ ਲੱਗਦੇ ਆ। ਤੇ ਸਾਡੇ ਕਿਉਂਕਿ ਉਦੋਂ ਬਾਅਦ ਪੱਠੇ ਵੀ ਲੈ ਕੇ ਆਉਣੇ ਹੁੰਦੇ, ਤੁਸੀਂ ਵੇਖੋ ਜੀ, ਇੱਥੋਂ ਹੀ ਲੈ ਕੇ ਹਨਾ ਲੰਘਦੇ ਆ ਹਨਾ, ਬਹੁਤ ਔਖਾ। ਤੇ ਉਦੋਂ ਸਾਡੇ 15 ਘਰ ਨੇ ਇਹ, 15 16 ਘਰ ਨੇ ਸਾਡੇ। ਤੇ ਵੋਟਾਂ ਸਾਡੀਆਂ ਘੱਟ ਤੋਂ ਘੱਟ ਇਹ 43 ਵੋਟਾਂ, 44 ਵੋਟਾਂ ਹੈਗੀਆਂ ਸਾਡੀਆਂ ਜੀ। ਠੀਕ ਹੈ, ਹਰ ਇੱਕ ਬੰਦਾ ਆਉਂਦਾ, ਕੋਈ ਵੀ ਆਉਂਦਾ ਲੀਡਰ, ਹਰ ਇੱਕ ਬੰਦਾ ਕਹਿ ਕੇ ਉੱਠ ਜਾਂਦਾ ਵੀ ਹਾਂ ਅਸੀਂ ਬਣਾਵਾਂਗੇ, ਕੰਮ ਕਰਾਂਗੇ। ਸਾਡੇ ਕੋਲ ਆਉਂਦਾ ਹਰ ਇੱਕ ਹੀ ਹੈ ਜੀ। ਇਹ ਨਹੀਂ ਸੀ ਕਹਿੰਦੇ ਵੀ ਇੱਕ ਆਇਆ ਦੂਜਾ ਨਹੀਂ ਆਇਆ। ਸਾਡੇ ਕੋਲੇ ਅਕਾਲੀ ਵੀ ਆਉਂਦੇ ਆ, ਕਾਂਗਰਸ ਵੀ ਸਰਕਾਰ ਇੱਥੋਂ ਵੋਟਾਂ ਲੈ ਕੇ ਗਈ ਹੈ, ਪਹਿਲਾਂ ਅਕਾਲੀਆਂ ਲਈਆਂ, ਫਿਰ ਕਾਂਗਰਸ ਲੈ ਲੈ ਕੇ ਗਈ ਹੈ, ਇਸ ਤੋਂ ਬਾਅਦ ਹੁਣ ਝਾੜੂ ਵਾਲੇ। ਠੀਕ ਹੈ, ਤੇ ਹੁਣ ਵੇਖੋ ਜੀ ਅੱਧੇ ਹੁਣ ਸਾਨੂੰ ਇਹ ਹੈ ਵੀ ਸਾਨੂੰ ਇਹ ਜ਼ਰੂਰ ਸਾਡਾ ਬਣਨਾ ਚਾਹੀਦਾ, ਸਾਡਾ ਪੱਕੀ ਜਾਨੂੰ ਬਣਨੀ ਚਾਹੀਦਾ ਰਾਹ ਸਾਡਾ ਇਹ।
ਜੇ ਆਪਾਂ ਗੱਲ ਕਰੀਏ ਬਾਈ ਜੀ, ਤੁਹਾਡੇ ਜਿਹੜੇ ਜੇ ਆਪਣੇ ਵਿਧਾਇਕ ਨੇ ਆਪਣੇ ਹਲਕੇ ਦੇ, ਉਹ ਇਸੇ ਹੀ ਨਗਰ ਦੇ ਨੇ, ਕੀ ਕਦੀ ਤੁਸੀਂ ਨਿੱਜੀ ਤੌਰ ਤੇ ਜਾ ਕੇ ਉਹਨਾਂ ਨੂੰ ਇਹ ਬੇਨਤੀ ਕੀਤੀ ਹੈ ਵੀ ਇਹ ਜਿਹੜੇ ਸਾਡੀ ਸਮੱਸਿਆ ਹੈ ਉਹਦਾ ਹੱਲ ਕੀਤਾ ਜਾਵੇ?
ਹਾਂਜੀ, ਨਹੀਂ, ਅਸੀਂ ਇਸ ਟਾਈਮ ਤੇ ਹੁਣ ਸਾਡੇ ਇੱਥੇ ਬਾਘੇ ਪੁਰਾਣੇ ਹਲਕੇ ਦੇ ਵਿੱਚ ਸਾਡੇ ਅੰਮ੍ਰਿਤ ਸਿੰਘ ਪਾਲ, ਸਾਡੇ ਪਿੰਡ ਦੇ ਸੁਖਾਨੰਦ ਆ। ਤੇ ਇਸ ਟਾਈਮ ਤੇ ਮੌਕੇ ਦਾ ਹੀ ਐਮਐਲਏ ਜੀ ਉਹ। ਤੇ ਉਹਨਾਂ ਦੇ ਜਿਹੜੇ ਅਸੀਂ ਜਿਹੜੇ ਮੂਹਰੇ ਆਗੂਮਾਨ ਹੈ, ਉਹਨਾਂ ਨੂੰ ਅਸੀਂ ਬਹੁਤ ਵਾਰੀ ਕਿਹਾ ਵੀ ਸਾਡਾ ਆਹ ਤੁਸੀਂ ਇਹ ਸਾਡੀ ਗਲੀ ਪੱਕੀ ਕਰੋ ਇਹ।
ਠੀਕ ਹੈ
ਉਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ ਹੈ ਜੀ। ਠੀਕ ਹੈ, ਤੇ ਸਾਡੀ ਜਾਣੀ ਕੋਈ ਨਹੀਂ ਸੁਣਦਾ ਜੀ, ਸਾਡਾ ਇਹ ਜ਼ਰੂਰ ਮਸਲਾ ਹੱਲ ਹੋਣਾ ਚਾਹੀਦਾ। ਤੇ ਸਾਨੂੰ ਤੁਸੀਂ ਇਹ ਲਾ ਲਓ ਵੀ ਸੱਥ ਦੇ ਵਿੱਚ ਅਸੀਂ ਆਏ ਹੋਏ ਹਾਂ, ਕਿੰਨਾ ਚਿਰ ਹੋ ਗਿਆ ਇੱਥੇ ਆਏ ਨੂੰ ਸਾਨੂੰ।
2007 ਦੇ ਵਿੱਚ ਆਏ ਜੀ।
ਤੇ ਹਾਂ, ਤੇ ਇੰਨਾ ਟਾਈਮ ਹੋ ਗਿਆ ਸਾਡੇ ਤੇ, ਸਾਡੇ ਆ ਘਰ ਵੀ ਪਾਏ ਹੋਏ ਆ, ਸਾਰਾ ਕੁਝ ਇੱਥੋਂ ਆਪਾਂ ਵੇਖ ਸਕਦੇ ਹਾਂ। ਤੇ ਬਹੁਤ ਬੁਰਾ ਹਾਲ ਹੈ।
ਇਹ ਲੰਮਾ ਬਿਲਕੁਲ ਸਾਰੇ।
ਇਸੇ ਤੱਕ ਜਿੱਥੋਂ ਤੱਕ
ਅੱਜ ਤਾਂ ਚਲੋ ਬਾਰਿਸ਼ ਰੁਕ ਗਈ, ਕੱਲ ਕਿਸ ਤਰ੍ਹਾਂ ਦੇ ਹਾਲ ਸੀ?
ਬਹੁਤ ਬੁਰਾ ਹਾਲ ਸੀ ਕੱਲ ਤਾਂ ਜੀ।
ਬਹੁਤ ਜ਼ਿਆਦਾ ਬੁਰਾ ਹਾਲ ਸੀ, ਸਾਰੀ ਦਿਹਾੜੀ ਘਰ ਦੇ ਵਿੱਚ ਵੜ ਕੇ ਬੈਠੇ ਰਹੇ ਆ, ਲਾਂਘੇ ਟਾਪੇ ਜਮਾਂ ਬੰਦ ਸੀ।
ਬਾਕੀ ਸਾਡੇ ਜਿੱਥੋਂ ਸਟਾਰਟਿੰਗ ਹੁੰਦਾ ਕੰਮ, ਉੱਥੋਂ ਪੱਕੀ ਸੜਕ ਆਉਂਦੀ ਹੈ, ਉਦੋਂ ਗਾਂਹ ਸਾਡਾ ਸਟਾਰਟਿੰਗ ਹੋ ਜਾਂਦਾ।
ਠੀਕ ਹੈ।
ਸਾਡੇ ਘਰ ਨੂੰ ਰਸਤਾ ਸਟਾਰਟਿੰਗ ਹੋ ਜਾਂਦਾ ਇਹ ਸਾਰਾ ਸਾਡਾ।
ਇਹ ਰਸਤਾ ਜਿਹੜੀ ਪੱਕੀ ਸੜਕ ਹੈ, ਕਿੱਧਰ ਚਲੇ ਜਾਂਦਾ ਅੱਗੇ?
ਇਹ ਨਹੀਂ, ਇੱਥੋਂ ਤੱਕ ਹੀ ਹੈ ਜੀ, ਆਪਣੇ ਰਾਹ ਤੱਕ ਹੀ ਹੈ ਇਹ। ਸਾਡੇ ਆਪਣੇ ਜਿੱਥੋਂ ਰਾਹ ਸਟਾਰਟਿੰਗ ਹੈ, ਇੱਥੋਂ ਤੱਕ ਹੀ ਹੈ ਇਹ।
ਅੱਛਾ, ਇੱਥੋਂ ਤੱਕ ਪੱਕੀ ਸੜਕ ਹੈ।
ਉਦੋਂ ਗਾਂਹ ਸਾਰਾ ਇਹ ਵੀ ਸਾਨੂੰ ਬਹੁਤ ਵੱਡੀ ਸਮੱਸਿਆ ਇਹਦੇ ਵਿੱਚ। ਇਹ ਸਾਨੂੰ ਨਹੀਂ ਕੱਲਿਆਂ ਨੂੰ, ਇੱਥੇ ਜਿੰਨੇ ਆਪਣੇ ਖੇਤਾਂ ਵਾਲੇ ਵਾਸੀ ਹੈ, ਉਹਨਾਂ 'ਚ ਵੀ ਪ੍ਰੋਬਲਮ ਹੈ। ਉਹਨਾਂ ਨੂੰ ਵੀ ਅੱਗੇ ਜਾਣ ਵਾਲੀ ਥਰਾਜ ਨੂੰ ਰਸਤਾ ਜਾਂਦਾ ਕੱਚਾ, ਇਹ ਕੱਚਾ ਰਸਤਾ ਹੀ ਹੈ।
ਅੱਛਾ, ਕੱਚਾ ਹੋ ਜਾਂਦਾ ਹੈ।
ਬਾਬੇ ਭੋਰੇ ਵਾਲੇ ਦੀ ਬਹੁਤ ਆਉਂਦੀ ਹੈ ਉਦੋਂ ਬਹੁਤ।
ਇਹ ਥਰਾਜ ਨੂੰ ਵੀ, ਇਹ ਵੀ ਸਾਡੀ ਜ਼ਰੂਰ ਹੈ ਵੀ ਚਲੋ ਸਾਰੇ ਨਾਲ ਹੀ ਹੈ ਹਨਾ, ਪਿੰਡ ਨੂੰ ਵੀ ਖਿਆਈ ਹੈ, ਉਹ ਥਰਾਜ ਨੂੰ ਵੀ ਸੁੱਖ ਹੋਊਗਾ।
ਉਦੋਂ ਸਾਧ ਸੰਗਤ ਲੰਘਦੀ ਹੈ ਬਹੁਤ।
ਇਹ ਵੀ ਸਾਨੂੰ ਜ਼ਰੂਰ
ਕਿਉਂਕਿ ਮੈਨੂੰ ਹੈਗਾ ਨਾ ਇੱਥੇ ਜਿਹੜਾ ਪੁਰਾਤਨ ਡੇਰਾ ਹੈ, ਬਹੁਤ ਮਸ਼ਹੂਰ ਹੈ।
ਹਾਂਜੀ, ਹਾਂਜੀ।
ਸੰਗਤ ਬੜੀ ਦੂਰੋਂ ਦੂਰੋਂ ਆਉਂਦੀ ਇੱਥੇ।
ਹਾਂਜੀ, ਹਾਂ, ਉਦੋਂ ਉਸ ਟਾਈਮ ਬਹੁਤ ਪ੍ਰੋਬਲਮ ਆਉਂਦੀ ਹੈ ਜੀ ਟਰਾਲੀਆਂ ਨੂੰ। ਉਸ ਟਾਈਮ ਫਿਰ ਅਸੀਂ ਮਿਹਨਤ ਕਰਦੇ ਹਾਂ, ਫਿਰ ਕਿਰਾਏ ਕਰੂਏ ਲਾ ਕੇ ਸੈਟਿੰਗ ਕਰਦੇ ਹਾਂ ਜੀ।
ਠੀਕ ਹੈ।
ਕਿਉਂ ਸੰਗਤ ਆਉਂਦੀ ਹੈ ਨਾ ਟਰੈਕਟਰਾਂ ਤੇ, ਫਿਰ ਔਖਾ ਹੁੰਦਾ ਜੀ।
ਸੋ ਇੱਕ ਜਿਹੜਾ ਨਵਾਂ ਪੱਖ ਦਰਸ਼ਕੋ ਇਹ ਵੀ ਹੈ ਵੀ ਜਿਹੜਾ ਇੱਥੇ ਬਹੁਤ ਪੁਰਾਤਨ ਡੇਰਾ ਹੈ, ਜਿਹੜਾ ਭੋਰੇ ਵਾਲਾ, ਉੱਥੋਂ ਦੇ ਮਸ਼ਹੂਰ ਜਿਹੜੇ ਹੈਗੇ ਨੇ ਸੰਤ ਬੜੇ ਕਰਨੀ ਵਾਲੇ ਨੇ, ਸੰਤ ਬਾਬਾ ਭਾਗ ਸਿੰਘ ਜੀ, ਜਿਨ੍ਹਾਂ ਦਾ ਇੱਥੇ ਮਤਲਬ ਬਹੁਤ ਕਠਿਨ ਤਪੱਸਿਆ ਕੀਤੀ ਹੈ। ਸੋ ਉਹਨਾਂ ਦੀ ਯਾਦ ਦੇ ਵਿੱਚ ਹਰ ਸਾਲ ਇੱਥੇ 101 ਅਖੰਡ ਪਾਠਾਂ ਦੀ ਲੜੀ ਚੱਲਦੀ ਹੈ ਤੇ ਇੱਥੇ ਉਹਦੇ ਭੋਗ ਪੈਂਦੇ ਆ ਹਰ ਸਾਲ। ਸੋ ਉਹ ਸੰਗਤਾਂ ਵੀ ਬੜੀ ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਪਿੰਡਾਂ ਤੋਂ ਆਉਂਦੀਆਂ। ਸੋ ਇੱਧਰਲੀ ਸਾਈਡ ਜੇ ਆਪਾਂ ਗੱਲ ਕੀਤੀ ਜਾਵੇ, ਜਿਵੇਂ ਇਹਨਾਂ ਨੇ ਦੱਸਿਆ ਵੀ ਕੱਚਾ ਰਸਤਾ ਹੈ, ਇਹ ਵੀ ਜਿਹੜੀ ਹੈਗੀ ਪੱਕਾ ਕਰਨ ਦੀ ਲੋੜ ਹੈ। ਵਾਇਆ ਥਰਾਜ ਹੈ ਜਿਹੜਾ ਭਗਤਾ ਭਾਈ ਬਾਘਾ ਪੁਰਾਣਾ ਰੋਡ ਤੋਂ ਇਹ ਲਿੰਕ ਹੋ ਜਾਂਦਾ ਹੈ, ਕੱਚਾ ਰਸਤਾ ਅੱਗੇ ਸਮਾਧ ਭਾਈ ਜਾਂ ਹੋਰ ਬਰਨਾਲਾ ਸਾਈਡ ਨੂੰ।
ਹੋ ਜਾਂਦਾ ਜੀ ਅੱਗੇ ਨੂੰ ਜੀ।
ਘੱਟੋ ਘੱਟ 15-20 ਪਿੰਡਾਂ ਦੀਆਂ ਸਾਧ ਸੰਗਤ ਆਉਂਦੀ ਇੱਧਰ ਜੀ, ਇੱਥੇ ਲੰਘਦੀ ਸਾਰੀ, ਹਾਂ।
ਸੋ ਇਹਦੇ ਨਾਲ ਜੇ ਦੋ ਸਮੱਸਿਆਵਾਂ ਦਾ ਹੱਲ ਹੋ ਸਕਦਾ ਹੈ। ਇੱਕ ਜਿਹੜਾ ਆਹ ਕੱਚਾ ਰਸਤਾ ਹੈ, ਇਹ ਬਣ ਜਾਵੇ ਤੇ ਨਾਲ ਜਿਹੜੀ ਅੱਗੇ ਦੂਜੀ ਸੜਕ ਵਗੈਰਾ ਵੀ ਜੇ ਪੱਕੀ ਹੋ ਜੇ ਤਾਂ ਜਿਹੜੀ ਇੱਥੇ ਆਉਣ ਵਾਲੀ ਸੰਗਤ ਹੈ, ਉਹਦੇ ਵਾਸਤੇ ਵੀ ਇਹ ਜਿਹੜਾ ਰਸਤਾ ਹੈ ਬੜਾ ਲਾਭਦਾਇਕ ਹੋ ਸਕਦਾ ਜੀ।
ਹਾਂਜੀ, ਅੱਜ ਤਰੀਕ ਹੈਗੀ ਹੈ 2 ਅਗਸਤ 2024। ਤਾਂ ਬਾਰਿਸ਼ ਕੱਲ੍ਹ ਹੋਈ ਹੈ ਕਾਫੀ 1 ਤਰੀਕ ਨੂੰ, ਤੇ ਬੱਚੇ ਸਕੂਲ ਤੋਂ ਹੁਣ ਤਕਰੀਬਨ 2:30 ਵੱਜ ਗਏ ਆ ਤੇ ਇਹਨਾਂ ਨੂੰ ਛੁੱਟੀ ਹੋਈ ਆ ਹੁਣ, ਤੇ ਘਰਾਂ ਨੂੰ ਆਉਂਦੇ ਪਏ ਇਹ। ਆਹ ਵੇਖੋ, ਸਾਡੇ ਘਰ, ਰਿਹਾਇਸ਼ੀ ਘਰ ਹੈ ਜੀ। 2007 ਦੇ ਵਿੱਚ ਇੱਥੇ ਰਿਹਾਇਸ਼ੀ ਘਰ ਸਾਡੇ ਜੀ, ਤੇ 2024 ਹੋ ਗਿਆ ਜੀ, 17 ਸਾਲ ਹੋ ਗਏ ਪੂਰੇ ਜੀ। ਆਹ ਵੇਖੋ ਰਸਤੇ ਦਾ ਹਾਲ ਵੇਖੋ ਜੀ।
ਮੁਹੱਲਾ ਨਿਵਾਸੀਆਂ ਦੀਆਂ ਜਿਹੜੀਆਂ ਮੇਨ ਗਲੀ ਦੀ ਸਮੱਸਿਆ, ਜਿਹੜੀ ਗਲੀ ਇਹਨਾਂ ਨੂੰ ਆਉਂਦੀ ਹੈ, ਰਸਤਾ ਆਉਂਦਾ ਹੈ, ਉਹ ਬਹੁਤ ਜ਼ਿਆਦਾ ਜਿਹੜਾ ਕੱਚਾ ਹੈ।
ਕੱਚਾ ਰਸਤਾ।
ਸੋ ਗੱਲਬਾਤ ਕਰਕੇ ਆਪਾਂ ਹੋਰ ਸਮੱਸਿਆਵਾਂ ਵੀ ਜਾਣਦੇ ਹਾਂ ਵੀ ਕੀ ਕੀ ਤਕਲੀਫ ਹੈ ਇਸ ਜਿਹੜੇ ਮੁਹੱਲੇ ਦੇ ਨਿਵਾਸੀਆਂ ਨੂੰ।
ਹਾਂਜੀ, ਇੱਕ ਤਾਂ ਹੁਣ ਦੂਜਾ ਤੁਹਾਨੂੰ ਅਸੀਂ ਦਿਖਾਇਆ, ਵੀਡੀਓ ਆਪਾਂ ਬਣਾਈ ਹੈ ਸਾਰੀ, ਜਿਵੇਂ ਕੱਚਾ ਰਸਤਾ ਹੈਗਾ, ਬਹੁਤ ਜ਼ਿਆਦਾ ਦਿੱਕਤ ਹੈਗੀ ਹੈ ਜੀ। ਠੀਕ ਹੈ ਜੀ, ਸਾਡਾ ਉਹ ਪੱਕਾ ਹੋ ਜੇ ਜੀ। ਪੰਜਾਬ ਸਰਕਾਰ ਨੂੰ ਸਾਡੀ ਬੇਨਤੀ ਹੈ ਹੱਥ ਬੰਨ੍ਹ ਕੇ ਜੀ। ਤੇ ਦੂਜਾ ਜਿਹੜਾ ਇੱਥੇ ਪਾਣੀ ਦਾ ਜਿਹੜਾ ਨਿਕਾਸ, ਉਹ ਬਿਲਕੁਲ ਵੀ ਹੈ ਨਹੀਂ ਗਾ ਕਿੱਧਰ, ਮਤਲਬ ਕਿ ਜੀ ਆਹ ਨਾਲ ਕੋਈ 8-10 ਕਿੱਲੇ ਵਾਟ ਡਰੇਨ ਹੈਗੀ ਹੈ ਤੇ ਉੱਥੇ ਸੇਮ ਨਾਲੇ ਦੇ ਵਿੱਚ ਆਪਾਂ ਪਾਣੀ ਨਿਕਾਸ ਦੀ ਬੇਨਤੀ ਕਰਦੇ ਹਾਂ, ਸਾਡੇ ਇਹ ਵੀ ਸਾਡਾ ਜ਼ਰੂਰ ਮਸਲਾ ਹੱਲ ਕੀਤਾ ਜਾਵੇ ਜੀ।
ਘਰੇ ਬੁੜੀਆਂ ਇੱਕ ਦੂਜੇ ਨਾਲ ਲੜੀ ਜਾਂਦੀਆਂ।
ਕਿਉਂਕਿ ਹੁਣ ਪਾਣੀ ਦਾ ਨਿਕਾਸ ਹੈ ਨਹੀਂ, ਫਿਰ ਨਾਲ ਕੋਈ ਕਿਸੇ ਦਾ ਹੁਣ ਜਾਂ ਕੋਈ ਫਸਲ ਬੀਜੀ ਹੁੰਦੀ, ਉਹ ਵੀ ਨਹੀਂ ਕੱਢਣ ਦਿੰਦੇ ਜੀ, ਹਨਾ? ਤੇ ਫਿਰ ਸਾਰੇ ਘਰਾਂ ਨੂੰ ਇਸ ਚੀਜ਼ ਦਾ ਹੀ ਬੜਾ ਮੁਸ਼ਕਲ ਹੈ ਕੰਮ ਜੀ। ਤੇ ਇਸ ਨੂੰ ਨਾਲ ਜਾਂਦੇ ਸੇਮ ਨਾਲੇ ਦੇ ਵਿੱਚ ਇਸ ਪਾਣੀ ਦਾ ਨਿਕਾਸ ਵੀ ਕੀਤਾ ਜਾਵੇ ਆਉਣ ਵਾਲੇ ਸਮੇਂ ਦੇ ਵਿੱਚ ਜੀ। ਸਾਡੀ ਹੱਥ ਬੰਨ੍ਹ ਕੇ ਪੰਜਾਬ ਸਰਕਾਰ ਨੂੰ ਬੇਨਤੀ ਹੈ ਜੀ।